ਨਾਰ ਬੈਟਰੀ ਵਰਗੀ ਦਾ ਦੂਰੋਂ ਚਮਕਾਰਾ ਪੈ ਜਾਂਦਾ।
ਹੈ ਓਏ ਉਹ ਬਾਬਾ, ਸੱਪ ਫੜ ਲੇਗਾ?
ਓਏ ਹੋਰ ਬਾਬਿਆਂ ਨੇ ਕੀ ਕਰਿਆ? ਸਾਰੀ ਉਮਰ ਇੱਕੋ ਹੀ ਕੰਮ ਕਰਿਆ। ਕਿਹੜਾ ਹੈਗਾ?
ਐ ਤਾਂ ਮੈਨੂੰ ਪਤਾ ਨਹੀਂ ਕਿਹੜਾ ਹੈ।
ਓਏ ਨਸਲ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਬਾਬੇ। ਇੱਕ ਤਾਂ ਹੁੰਦਾ ਕੌਡੀਆਂ ਵਾਲਾ, ਇੱਕ ਹੁੰਦਾ ਕਾਲਾ ਜ਼ਹਿਰੀ, ਇੱਕ ਹੁੰਦੀ ਆ ਪਿੰਡ ਜੀ। ਚੱਲ ਛੱਡ, ਇੱਕੀ ਸੌ ਰੁਪਿਆ ਦੇ ਦੀ।
ਇੱਕੀ ਸੌ ਦਾ ਬਾਲਾ ਬਾਬਾ।
ਉਹ ਗਿਆਰਾਂ ਸੌ ਦੇ ਦੀ।
ਗਿਆਰਾਂ ਸੌ ਵੀ ਬਾਲਾ ਹੈ।
ਉਹ ਚੱਲ ਤੇਰੀ ਨਾ ਮੇਰੀ, ਪੰਜ ਸੌ ਇੱਕ ਰੁਪਿਆ ਲਊਂਗਾ।
ਚੱਲ ਬਹਿ ਜਾ।
ਚੱਲ ਕੇ
ਆ ਜਾ ਬਾਬਾ, ਇੱਥੇ ਹੈ।
ਚੱਲ ਦੇਖਦੇ ਆ, ਚੱਲ।
ਆ ਜਾ ਬਾਬਾ, ਅਸੀਂ ਤਾਂ ਰਾਤ ਦੇ ਸੁੱਤੇ ਨਹੀਂ, ਸਾਰੀ ਰਾਤ ਹੋ ਗਈ।
ਚੱਲ ਚੱਲ ਦੇਖਦੇ ਆ, ਚੱਲ। ਕਿੱਥੇ ਆ?
ਇੱਥੇ ਬੜਿਆ, ਇੱਥੇ ਹੀ ਹੈ।
ਇੱਥੇ ਆ। ਚੱਲ ਕੇ ਨਾ ਐ ਕਰ, ਪਾਸੇ ਹੋ ਜਾ ਫਿਰ ਹੁਣ ਤੂੰ, ਹੋ ਜਾ ਪਾਸੇ। ਇਹ ਤਾਂ ਖੱਬੇ ਹੱਥ ਦਾ ਕੰਮ ਆਪਣਾ।